ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News eighty-nine Punjab ਦੇ ਵਿੱਚ। ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ। ਕਿਉਂ ਖੜੇ ਹਾਂ? ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਰਾਜਪੁਰੇ ਸ਼ਹਿਰ ਦਾ ਮਾਹੌਲ ਖਰਾਬ ਹੈ ਤੇ ਕਾਨੂੰਨ ਵਿਵਸਥਾ ਜਿਹੜੀ ਹੈ ਕਾਫੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਸੋ ਸਵੇਰੇ ਦੀ ਘਟਨਾ ਤੁਹਾਨੂੰ ਦੱਸੀ ਹੈ, ਇੱਕ ਦਿਨ ਪਹਿਲਾਂ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਦੀ ਕੁੱਟਮਾਰ ਸ਼ਹਿਰ ਦੇ ਵਿੱਚ ਹੋਈ ਹੈ, ਖੂਨੀ ਕਤਲੇਆਮ ਜਿਹੜਾ ਹੈ ਉਹ ਤੁਹਾਨੂੰ News89 Punjab ਨੇ ਦਿਖਾਇਆ ਤੇ ਉਸ ਤੋਂ ਬਾਅਦ ਅੱਜ ਸਵੇਰ ਦੀ ਹੀ ਘਟਨਾ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਇੱਕ ਬਜ਼ੁਰਗ ਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਐਕਟਿਵਾ ਤੇ ਪੰਜਾਹ ਹਜ਼ਾਰ ਰੁਪਏ ਦੀ ਲੁੱਟ ਜਿਹੜੀ ਹੈ, ਖੋਹ ਜਿਹੜੀ ਹੈ, ਉਹ ਚੋਰਾਂ ਵੱਲੋਂ ਕੀਤੀ ਗਈ ਹੈ ਤੇ ਪੁਲਿਸ ਦੇ ਹੱਥ ਹਜੇ ਵੀ ਜਿਹੜੇ ਹੈ ਉਹ ਖਾਲੀ ਨਜ਼ਰ ਆ ਰਹੇ ਹੈ। ਸੋ News89 Punjab ਵੀ ਤੁਹਾਨੂੰ ਅਗਾਹ ਕਰਨਾ ਚਾਹੁੰਦਾ, ਤੁਹਾਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਤੁਸੀਂ ਵੀ ਦੇਖ ਕੇ ਘਰੋਂ ਨਿਕਲੋ, ਕਿਉਂਕਿ ਮਿਰਚਾਂ ਦੇ ਪੈਕਟ ਜਿਹੜੇ ਹੈ ਉਹ ਲੱਗਦਾ ਕਿ ਤਿਆਰ ਹੈ ਤੁਹਾਡੀ ਅੱਖਾਂ ਦੇ ਵਿੱਚ ਪੈਣ ਵਾਸਤੇ। ਜੇ ਤੁਸੀਂ ਧਿਆਨ ਨਹੀਂ ਰੱਖੋਗੇ ਤਾਂ ਫਿਰ ਪੁਲਿਸ ਨੂੰ ਜਿਹੜਾ ਹੈ ਧਿਆਨ ਰੱਖਣ ਦੀ ਲੋੜ ਹੈ। ਸੋ ਸਾਡੇ ਨਾਲ ਸਰਦਾਰ ਹਰਦਿਆਲ ਸਿੰਘ ਕੰਬੋਜ, ਸਾਬਕਾ ਵਿਧਾਇਕ ਅ, ਰਾਜਪੁਰਾ ਜਿਹੜੇ ਹੈ, ਉਹ ਇਸ ਟਾਈਮ ਮੌਜੂਦ ਹੈ। ਹਸਪੀਟਲ ਦੇ ਵਿੱਚ ਬਜ਼ੁਰਗ ਦਾ ਹਾਲ ਚਾਲ ਪੁੱਛਣ ਆਏ ਸੀ, ਕਿਉਂਕਿ ਇੱਕ ਬਜ਼ੁਰਗ ਦੀ ਅੱਖਾਂ ਦੇ ਵਿੱਚ ਮਿਰਚਾਂ ਪਾਉਣ ਤੋਂ ਪਹਿਲਾਂ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਜੇ ਅਸੀਂ ਉਹਨੂੰ ਲੁੱਟ ਰਹੇ ਹਾਂ ਤੇ ਉਹਦੀਆਂ ਅੱਖਾਂ ਵੀ ਜਿਹੜੀਆਂ ਜਾ ਸਕਦੀਆਂ। ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ? ਕਾਨੂੰਨ ਵਿਵਸਥਾ ਰਾਜਪੁਰਾ ਸ਼ਹਿਰ ਦੀ ਵਿਗੜਦੀ ਲੱਗਦਾ ਲਗਾਤਾਰ, ਕੱਲ ਵੀ ਮੈਂ ਤੁਹਾਡਾ ਬਿਆਨ ਸੁਣਿਆ, ਲਗਾਤਾਰ ਵਿਗੜਦੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕਾਨੂੰਨ ਵਿਵਸਥਾ ਤਾਂ ਪਿਛਲੇ ਜਦੋਂ ਦੀ ਇਹ ਸਰਕਾਰ ਬਣੀ ਆ, ਇਹ ਮੈਡਮ ਉਰੇ ਦੀ ਐਮਐਲਏ ਬਣੀ ਆ, ਟੋਟਲ ਕਲੈਪਸ ਹੋਈ ਪਈ ਹੈਗੀ ਆ। ਇੱਕ ਛੋਟੀ ਜੀ ਗੱਲ ਨਹੀਂ, ਰੋਜ਼ ਦਾ ਹੀ ਮਤਲਬ ਕਿ ਹਰ ਦਿਨ ਚਾਹੇ ਦਸ ਦਸ ਦੁਕਾਨਾਂ ਦੇ ਇਕੱਠੇ ਤਾਲੇ ਟੁੱਟਦੇ ਆ, ਕਿਤੇ ਦੇ ਘਰਾਂ ਦੇ ਉੱਤੇ ਕਬਜ਼ੇ ਹੁੰਦੇ ਆ, ਕਿਸੇ ਦੀਆਂ ਕੰਨਾਂ ਦੀਆਂ ਬਾਲੀਆਂ ਉਤਰ ਗਈਆਂ, ਗਲਾਂ ਦੀ ਚੇਨੀ ਉਤਰ ਗਈ, ਕਿਸੇ ਦੀ ਬਾਈਕ ਚੱਕੀ ਗਈ, ਕਿਸੇ ਦਾ ਕੁਛ ਚੱਕਿਆ, ਗੱਡੀ ਚੱਕੀ ਗਈ। ਮਤਲਬ ਇਹ ਨਿੱਤ ਦਾ ਹੀ ਆ। ਅੱਜ ਜਿਹੜਾ ਹੋਣਾ ਹੀ ਹੋਇਆ ਇਹ ਕਿ ਇੱਕ ਬਜ਼ੁਰਗ ਜਿਹੜਾ ਆਪਣੇ ਕਾਰੋਬਾਰ ਦੇ ਲਈ ਜਾ ਰਿਹਾ ਸੀ, ਉਹਦੀ ਕੁਛ ਅਮਾਉਂਟ ਸੀ ਪੰਜਾਹ ਕੁ ਹਜ਼ਾਰ ਰੁਪਏ ਦੱਸਦੇ ਆ, ਉਹਨਾਂ ਦੀ ਡਿੱਗੀ 'ਚ ਪਾਇਆ ਹੋਇਆ। ਨਾਲੇ ਉਹ ਬਾਈਕ ਲੈ ਕੇ ਖੋਹ ਕੇ, ਅੱਖਾਂ 'ਚ ਪਿੱਛੋਂ ਆਏ, ਅੱਖਾਂ 'ਚ ਮਿਰਚਾਂ ਪਾਈਆਂ, ਨਾਲੇ ਬਾਈਕ ਲੈ ਕੇ ਖੋਹ ਕੇ ਤੇ ਨਾਲੇ ਨਾਲ ਦੀ ਨਾਲ ਹੀ ਉਹਦਾ ਉਹਨੂੰ ਨੀਚੇ ਮਾਰ ਕੇ ਡੇਗ ਗਏ ਤੇ ਨਾਲੇ ਉਹ ਪੈਸੇ ਲੈ ਕੇ ਚਲੇ ਗਏ। ਮਤਲਬ ਐਦਾਂ ਦੇ ਹਾਲਾਤ ਜਿਹੜੇ ਬਣੇ ਹੋਏ ਹੈਗੇ ਆ। ਗੱਲ ਪਤਾ ਗੱਲ ਕੀ ਹੈ, ਮੈਨੂੰ ਤਾਂ ਇਹ ਲੱਗ ਰਿਹਾ ਕਿ ਜਿਹੜੀ ਪੁਲਿਸ ਆ ਸਾਡੀ ਉਹ ਬੇਬਸ ਹੋ ਗਈ ਆ। ਤਾਂ ਇਹ ਅਜਿਹੇ ਬੰਦਿਆਂ ਦਾ ਇਹ ਕੰਮ ਹੁੰਦਾ ਪੁਲਿਸ ਦਾ ਪ੍ਰੋਟੈਕਸ਼ਨ ਦੇਣਾ, ਪਰ ਜੇ ਪੁਲਿਸ ਹੀ ਬੇਬਸ ਹੋ ਜੇ, ਪੁਲਿਸ ਬੇਬਸ ਕਿਉਂ ਆ ਕਿ ਜਦੋਂ ਰਾਜਨੀਤਿਕ ਲੋਕ ਉਹਦੇ ਵਿੱਚ ਆ ਕੇ ਦਖਲਅੰਦਾਜ਼ੀ ਕਰਨ, ਜਿਹੜੇ ਥਾਣਿਆਂ ਦੇ ਪ੍ਰਬੰਧ ਨੂੰ ਚਲਾਉਣ ਵਾਸਤੇ ਉਹ ਭ੍ਰਿਸ਼ਟਾਚਾਰ ਕਰਨ, ਤਾਂ ਕਦੇ ਤੁਸੀਂ ਉਮੀਦ ਨਾ ਰੱਖਿਓ। ਆਮ ਕਿਹਾ ਕਰਦੇ ਆ ਕਿ ਜਿਸ ਦੇਸ਼ ਦਾ ਸ਼ਾਸਕ ਰਾਜਾ ਭ੍ਰਿਸ਼ਟ ਆ, ਤਾਂ ਪ੍ਰਸ਼ਾਸਕ ਆਪਣੇ ਆਪ ਜਿਹੜੇ ਅਧਿਕਾਰੀ ਆ ਉਹ ਭ੍ਰਿਸ਼ਟ ਹੋ ਜਾਂਦੇ ਆ। ਸੋ ਉਰੇ ਦੇ ਜਿਹੜੇ ਇੱਥੇ ਦੇ ਜਿਹੜੇ ਐਮਐਲਏ ਸਾਹਿਬਾਂ ਹੈਗੀ ਆ, ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ, ਕੱਲਾ ਕੱਲਾ ਇਹ ਗੱਲ ਕਹਿੰਦਾ ਕਿ ਕਿਹੜੇ ਥਾਣੇ ਚੋਂ ਕਿੰਨੇ ਪੈਸੇ, ਟ੍ਰੈਫਿਕ ਵਾਲੇ ਕਿੰਨੇ ਪੈਸੇ ਆ। ਉਹ ਬਈ ਉਹ ਆਪਣੀਆਂ ਜੇਬਾਂ 'ਚੋਂ ਥੋੜ੍ਹੀ ਦੇਣਗੇ। ਜਦੋਂ ਕਿਸੇ ਦਾ ਉਹ ਸਕੰਜਾ ਟਾਈਟ ਕਰਦੇ ਆ ਤਾਂ ਅਗਲਾ ਚੀਕਾ ਮਾਰਦਾ, ਉਹ ਸਿੱਧਾ ਓਪਨਲੀ ਕਹਿੰਦੇ ਆ ਕਿ ਭਾਈ ਅਸੀਂ ਤਾਂ ਉਹਨੂੰ ਪਹੁੰਚਾਣੇ ਆ ਪੈਸੇ।
ਤੇ ਇਹ ਇਹ ਗੱਲਾਂ ਸਾਰੇ ਆਮ ਮੁਲਾਜ਼ਮ ਹੀ ਕਹਿੰਦੇ ਹੈਗੇ ਆ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਹੈਗਾ ਤੇ ਕਿਉਂਕਿ ਮੁੜ ਕੇ ਇਹਨਾਂ ਨੇ ਉਹਦੇ ਮਗਰ ਪੈ ਜਾਣਾ। ਪਰ ਮੈਂ ਓਪਨਲੀ ਕਿਸੇ ਬੱਚੇ ਨੂੰ ਪੁੱਛ ਲਓ, ਨੀਚੇ ਤੋਂ ਲੈ ਕੇ ਉੱਪਰਲੇ ਅਧਿਕਾਰੀਆਂ ਤੱਕ ਪੁੱਛ ਲਓ ਕਿ ਕੀ ਰਾਜਪੁਰੇ ਦੇ ਵਿੱਚ ਕੀ ਹੋ ਰਿਹਾ ਹੈਗਾ। ਤੇ ਅੱਜ ਤਾਂ ਇਹਨਾਂ ਦਾ ਬਜ਼ੁਰਗਾਂ ਦਾ ਇਹ ਕੰਮ ਹੋਇਆ, ਤੇ ਜਿਹੜਾ ਅੱਜ ਤੋਂ ਦੋ ਦਿਨ ਪਹਿਲਾਂ ਤੁਸੀਂ ਦੇਖਿਆ ਹੋਵੇਗਾ, ਜਿਸ ਹਸਪੀਟਲ 'ਚ ਆਪਾਂ ਖੜ੍ਹੇ ਹਾਂ, ਇਸੀ ਹਸਪਤਾਲ ਦੇ ਅੰਦਰ ਜਿਹੜਾ ਲੋਕਲ ਐਸਐਚਓ ਆ, ਆਮ ਆਦਮੀ ਪਾਰਟੀ ਦਾ ਉਰੇ ਕੋਈ ਪ੍ਰਧਾਨ ਆ ਯੂਥ ਦਾ ਬਣਿਆ ਹੋਇਆ, ਤੇ ਉਹ ਉਰੇ ਉਹਨੂੰ ਥ੍ਰੈਟ ਕਰ ਰਿਹਾ। ਦੇਖੋ, ਐਸਐਚਓ ਨੂੰ ਥ੍ਰੈਟ ਕਰ ਰਿਹਾ, ਹਾਲਾਂਕਿ ਸ਼ਹਿਰ ਦੇ ਉੱਤੇ ਗੁੰਡਾਗਰਦੀ ਹੋਈ ਆ। ਟਾਹਲੀ ਵਾਲੇ ਚੌਂਕ ਦੇ ਅੰਦਰ ਸਾਡਾ ਸ਼ਹਿਰ ਦਾ ਸਭ ਤੋਂ ਮਤਲਬ ਕਿ ਚੌਂਕ ਆ ਵੱਡਾ, ਤੇ ਉੱਥੇ ਜਾ ਕੇ ਉਹ ਮਤਲਬ ਕਹਿੰਦਾ ਵੀ ਗੁੰਡਾਗਰਦੀ ਹੋਈ, ਤੇ ਉਹ ਬੰਦੇ ਅੱਜ ਪੀਜੀਆਈ ਉੱਥੇ ਬੱਤੀ ਸੈਕਟਰ 'ਚ ਵੀ ਇੱਕ ਬੰਦਾ ਪਿਆ, ਪਟਿਆਲੇ ਰਜਿੰਦਰਾ ਹਸਪੀਟਲ 'ਚ ਵੀ ਪਏ ਆ, ਇੱਥੇ ਹੀ ਪਏ ਆ, ਪਰ ਮੈਨੂੰ ਤਾਂ ਕੋਈ ਐਕਸ਼ਨ ਨਹੀਂ ਨਜ਼ਰ ਆਉਂਦਾ ਹੈਗਾ ਵੀ ਕੀ ਮਤਲਬ ਕਹਿੰਦਾ ਵੀ ਕਾਰਵਾਈ ਜਿਹੜੀ ਹੋ ਰਹੀ ਆ। ਔਰ ਜਿਹੜਾ ਬੰਦਾ ਥ੍ਰੈਟ ਕਰ ਰਿਹਾ, ਇੱਥੇ ਬੱਚੇ ਬੱਚੇ ਨੂੰ ਉਹਦੇ ਬਾਰੇ ਪਤਾ ਕਿ ਉਰੇ ਨਜਾਇਜ਼ ਧੰਦੇ ਦਾ ਇੱਕ ਹੋਟਲ ਪ੍ਰਾਈਵੇਟ ਕਿਸੇ ਦਾ ਹੋਟਲ ਕਿਰਾਏ ਤੇ ਲੈ ਕੇ ਚਲਾਉਂਦਾ, ਔਰ ਜੋ ਉੱਥੇ ਚਕਲੇ ਦਾ ਕੰਮ ਹੋ ਰਿਹਾ, ਸੱਟਾ ਉੱਥੇ ਲੱਗ ਰਿਹਾ, ਨਜਾਇਜ਼ ਸ਼ਰਾਬ ਇਹ ਬਾਹਰੋਂ ਲਿਆ ਕੇ ਉਰੇ ਮਤਲਬ ਕਿ ਸਮਗਲ ਕਰਕੇ ਜਿਹੜੇ ਵੇਚਦੇ ਹੈਗੇ ਆ, ਤਾਂ ਉਹ ਬੰਦੇ ਜੇ ਇਹੋ ਜਿਹੇ ਬੰਦੇ ਬੈਡ ਜਿਨ੍ਹਾਂ ਨੂੰ ਐਲੀਮੈਂਟ ਮੈਂ ਕਹਿ ਸਕਦਾ ਕਿ ਉਹ ਜਦੋਂ ਥ੍ਰੈਟ ਕਰਦੇ ਆ ਪੁਲਿਸ ਨੂੰ, ਤਾਂ how is it possible ਕਿ ਪੁਲਿਸ ਤੁਹਾਨੂੰ ਪ੍ਰੋਟੈਕਸ਼ਨ ਦੇ ਦੇਗੀ? ਤੇ ਮੈਂ ਹੈਰਾਨ ਸੀ ਕਿ ਐਸਐਚਓ ਸਾਹਿਬ ਮੂਕ ਦਰਸ਼ਕ ਖੜ ਬਣ ਕੇ ਖੜੇ ਹੈਗੇ ਤੁਸੀਂ, ਤੇ ਜੇ ਐਦਾਂ ਦਾ ਬੰਦਾ ਆ ਕੇ ਬੋਲੇ, ਉਹਦੀ ਸ਼ਰਾਬ ਪੀਤੀ ਹੋਈ ਆ, ਤਾਂ ਐਸਐਚਓ ਨੂੰ ਉਸੇ ਟਾਈਮ ਹੀ ਉਹਨੂੰ ਫੜ ਕੇ, ਤਾਂ ਉਹਦੀ ਮੈਂ ਇਹ ਸਾਡਾ ਬਹਾਦਰੀ ਗਿਣਦਾ ਕਿ ਉਸੇ ਟਾਈਮ ਪਕੜ ਕੇ ਉਹਦੇ ਤੋਂ ਉਹਨੂੰ ਉਹਦੇ ਤੋਂ ਜੁੱਤੀਆਂ ਮਾਰਦਾ, ਉਹਦੇ ਤੋਂ ਲੈ ਕੇ ਜਾ ਕੇ ਉਹਨੂੰ ਥਾਣੇ ਬੰਦ ਕਰਦਾ ਜਾਂ ਇੱਥੇ ਜੁੱਤੀਆਂ ਮਾਰਦਾ, ਲੋਕਾਂ ਦੇ ਵਿੱਚ ਉਹਦਾ ਅਸਰ ਚੰਗਾ ਪੈਣਾ ਸੀ। ਪਰ ਕਿਵੇਂ ਕਰ ਸਕਦਾ ਸੀਗਾ ਉਹ, ਕਿਉਂਕਿ ਆਪ ਵੀ ਇਹ ਹਰ ਮਾਮਲਿਆਂ ਦੇ ਵਿੱਚ ਇਨਵੋਲਵ ਹੈਗੇ ਆ। ਤੇ ਮੈਂ ਬਾਰ-ਬਾਰ ਅਸੀਂ ਕਿਰਾਏ ਦੇਖੋ, ਪਿੱਛੇ ਅਸੀਂ ਲਾਅ ਐਂਡ ਆਰਡਰ ਤੇ ਬੜਾ ਵੱਡਾ ਧਰਨਾ ਡੀਐਸਪੀ ਆਫਿਸ ਦੇ ਵਿੱਚ ਮਾਰ ਰਿਹਾ ਸੀਗਾ। ਮੈਂ ਉਸ ਦਿਨ ਵੀ ਓਪਨਲੀ ਕਿਹਾ ਸੀਗਾ ਕਿ ਕਿਵੇਂ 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 ਹੋਇਆ ਹੈਗਾ। ਮੈਂ ਐਨ ਦੱਸਿਆ ਸੀਗਾ ਕਿ ਐਮਐਲਏ ਦੇ ਘਰ ਵਾਲੇ ਨੇ ਫਲਾਣੇ ਬੰਦੇ ਤੋਂ ਇੱਕ ਬੋਤਲ ਵੀ ਲੈ ਲਈ ਸ਼ਰਾਬ ਦੀ, ਤੇ ਕੋਈ ਉਹਤੇ ਕੋਈ ਅਸਰ ਹੈ ਇਹਨਾਂ ਤੇ? ਮੈਂ ਤੁਹਾਨੂੰ ਦੱਸਾਂ, ਤੁਸੀਂ ਦੱਸੋ ਤੁਸੀਂ। ਤੇ ਹੈਰਾਨੀ ਦੀ ਗੱਲ ਇਹ ਹੈਗੀ ਆ, ਜੇ ਕੋਈ ਕਿਸੇ ਦਾ ਚਲਾਨ ਕੱਟਦੇ ਆ ਪੁਲਿਸ ਵਾਲੇ ਦੇ, ਉਹ ਕਹਿੰਦੇ ਹੈਗੇ ਭਾਈ ਇੰਨਾ ਚਲਾਨ ਤੈਨੂੰ ਭਰਨਾ ਪਏਗਾ, ਤੇ ਕਈ ਬੰਦੇ ਤਾਂ ਇਹ ਕਹਿੰਦੇ ਇੰਨੇ ਦੀ ਤਾਂ ਸਾਡੀ ਬਾਈਕ ਨਹੀਂ ਯਾਰ, ਤੁਸੀਂ ਰੱਖ ਲਓ, ਜੇ ਪੱਚੀ ਹਜ਼ਾਰ ਦਾ ਚਲਾਨ ਸਾਡੇ ਤੇ ਤੁਸੀਂ ਕਰ ਰਹੇ ਹੈਗੇ ਆ। ਤਾਂ ਫਿਰ ਅਖੀਰ ਤੇ ਉਹ ਇਹ ਜਦੋਂ ਸੌਦੇਬਾਜ਼ੀ ਹੁੰਦੇ ਆ, ਫਿਰ ਉਹ ਚੀਕ ਜਦੋਂ ਬੰਦਾ ਚੀਕਾਂ ਮਾਰਦਾ ਤਾਂ ਮੁੜ ਕੇ ਕਹਿੰਦੇ ਕਿ ਅਸੀਂ ਤਾਂ ਜੀ ਪੈਸੇ ਉਹਦੇ ਕੋਲ ਪਹੁੰਚਾਉਣੇ ਹੈਗੇ ਆ। ਮਤਲਬ ਇਦਾਂ ਦੀ ਸਿਚੁਏਸ਼ਨ ਜਿਹੜੀ ਇਸ ਸ਼ਹਿਰ ਦੀ ਬਣੀ ਹੋਈ ਆ। ਦੇਖੋ ਸੰਦੀਪ, ਤੁਸੀਂ ਸਾਰੇ ਪ੍ਰੈਸ ਵਾਲੇ ਤੇ ਖੜੇ ਆ।
ਪਿਛਲੇ ਜਦ ਦਸ ਬਾਰਾਂ ਦਸ ਸਾਲ ਮੈਂ ਐਮਐਲਏ ਰਿਹਾ, ਚਾਹੇ ਮੈਂ ਵਿਰੋਧੀ ਪਾਰਟੀ ਦੇ ਵਿੱਚ ਮਤਲਬ ਕਿ ਧਿਰ 'ਚ ਮੈਂ ਐਮਐਲਏ ਬਣਿਆ ਸੀਗਾ, ਮੈਂ ਤਾਂ ਵੀ ਇੱਥੇ ਸ਼ਹਿਰ ਦੇ ਅੰਦਰ ਕੋਈ ਕਿਸੇ ਵੀ ਅਧਿਕਾਰੀ ਨੂੰ ਸਿਰ ਨਹੀਂ ਸੀ ਚੱਕਣ ਦਿੱਤਾ। ਸਤਾਰਾਂ 'ਚ ਸਾਡੀ ਸਰਕਾਰ ਬਣੀ, ਸਤਾਰਾਂ ਤੋਂ ਬਾਈ ਤੱਕ ਮੇਰੇ ਯਾਦ ਹੈ ਇੱਕ ਬੇਟੀ ਦਾ ਇੱਥੋਂ ਬਾਈਕ ਚੱਕਿਆ ਗਿਆ ਸੀਗਾ ਇੱਥੋਂ, ਤੇ ਉਹ ਬਾਈਕ ਦਾ ਮੈਨੇ ਪੁਲਿਸ ਨੂੰ ਅਲਟੀਮੇਟਮ ਦਿੱਤਾ ਸੀ ਕਿ ਜੇ ਮੈਨੂੰ ਤਿੰਨ ਦਿਨ ਦੇ ਅੰਦਰ ਅੰਦਰ ਤੁਸੀਂ ਉਹਦੀ ਬਾਈਕ ਲੱਭ ਕੇ ਨਾ ਦਿੱਤੀ, ਤੁਹਾਨੂੰ ਸੱਚਾਈ ਦੱਸਦਾ ਕਿ ਅੰਬਾਲੇ ਤੋਂ ਪੁਲਿਸ ਵਾਲੇ ਉਹ ਬਾਈਕ ਮਤਲਬ ਕਿ ਵਾਪਸ ਲਿਆ ਕੇ ਉਹਨੂੰ ਬੱਚੀ ਨੂੰ ਮਤਲਬ ਮੇਰੇ ਰੈਜ਼ੀਡੈਂਸ ਤੇ ਲਿਆ ਕੇ ਅਸੀਂ ਬੱਚੀ ਨੂੰ ਉਹਦੇ ਹੈਂਡਓਵਰ ਕੀਤਾ ਸੀ। ਤੇ ਐਦਾਂ ਹੀ ਇੱਕ ਸ਼ਿਵਾਜੀ ਪਾਰਕ ਦੇ ਕੋਲੋਂ ਚੱਕਿਆ ਗਿਆ ਸੀਗਾ, ਤੇ ਨਾਲ ਦੀ ਨਾਲ ਮੈਂ ਉਹ ਵੀ ਸ਼ਾਮ ਨੂੰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਬਾਈਕ ਹੈ ਇਹ ਬਰਾਮਦ ਕਰਕੇ ਦਿਓ ਤੁਸੀਂ। ਅੱਜ ਤਾਂ ਉਰੇ ਤੁਸੀਂ ਪਿਛਲੇ ਦੋ ਸਾਲ ਤਿੰਨ ਸਾਲ 'ਚ ਦੇਖ ਲਓ, ਰਿਕਾਰਡ ਕਢਾ ਕੇ ਦੇਖ ਲਓ, ਵੈਸੇ ਤਾਂ ਕਦੇ ਇਹ ਪਰਚਾ ਹੀ ਨਹੀਂ ਦਰਜ ਕਰਦੇ ਜੇ ਕਿਸੇ ਦੀ ਬਾਈਕ ਵਗੈਰਾ ਛੋਟੀ ਚੋਰੀ ਹੋ ਜੇ ਤਾਂ। ਜੇ ਕਢਾ ਕੇ ਦੇਖ ਲਓ ਤੁਸੀਂ, ਤੁਸੀਂ ਜੇ ਇੱਕ ਵੀ ਕੋਈ ਇਹਨਾਂ ਨੂੰ ਕਿਤੇ ਲੱਭ ਗਈ ਹੋਵੇ, ਮੈਂ ਤੁਹਾਨੂੰ ਦੱਸਦਾ ਹਾਲਾਤ ਕੀ ਬਣੇ ਹੋਏ ਹੈਗੇ ਆ। ਮੈਂ ਕੀ ਕਰ ਰਹੀ ਆ ਪੁਲਿਸ, ਮੈਂ ਤਾਂ ਹੈਰਾਨੀ ਦੀ ਗੱਲ ਹੈਗੀ ਹੈ।
ਕੰਬੋਜ ਸਾਹਿਬ, ਉਹ- ਉਹਨਾਂ ਦਾ ਇਹੀ ਕਹਿਣਾ ਹੈ, ਅ, ਸੱਤਾਧਾਰੀ ਪਾਰਟੀ ਵਾਲਿਆਂ ਦਾ ਇਹੀ ਕਹਿਣਾ ਕਿ ਕੰਬੋਜ ਸਾਹਿਬ ਦੇ ਟਾਈਮ ਇਹੀ ਐਸਐਚਓ ਸਾਹਿਬ ਸੀਗੇ ਜਿਹੜੇ ਕਿ ਕਈ ਪਰਚੇ ਦਰਜ ਕਰਦੇ ਸੀਗੇ, ਕਈਆਂ ਦੇ ਪਰਚੇ ਦਰਜ ਹੁੰਦੇ ਸੀ, ਸਾਡੇ ਟਾਈਮ ਅਸੀਂ ਕੋਈ ਪਰਚਾ ਦਰਜ ਨਹੀਂ ਹੋਣ ਦਿਆ।
ਦੇਖੋ ਤੁਸੀਂ।
ਕੀ ਕਹਿਣਾ ਚਾਹੋਗੇ ਇਸ ਤੇ? ਇਹੀ ਐਸਐਚਓ ਸਾਹਿਬ ਸੀਗੇ।
ਨਹੀਂ, ਉਹ ਠੀਕ ਕਹਿ ਰਹੇ ਆ, ਉਹ ਠੀਕ ਕਹਿ ਰਹੇ ਆ। ਉਹਨਾਂ ਦੇ ਬੰਦੇ ਜਦੋਂ ਗੁੰਡਾਗਰਦੀ ਆ ਕੇ ਐਸਐਚਓ ਦੀ ਬੇਇੱਜ਼ਤੀ ਕਰ ਰਹੇ ਹੈਗੇ ਆ, ਤਾਂ ਜੇ ਉਹਨਾਂ ਦੀ ਸ਼ਹਿ ਹੈ ਇਹਨਾਂ ਨੂੰ ਗੁੰਡਿਆਂ ਨੂੰ, ਤਾਂ ਹੀ ਨਹੀਂ ਪਰਚੇ ਦਰਜ ਹੋ ਰਹੇ ਹੈਗੇ। ਤੇ ਇਹ ਹਰਦਿਆਲ ਸਿੰਘ ਤਾਂ ਦਾ ਮਤਲਬ ਕਿ ਮੈਂ ਇਹਨਾਂ ਨੂੰ ਮੇਰੀ ਡਾਇਰੈਕਸ਼ਨ ਸੀ ਵੀ ਜੇ ਸ਼ਹਿਰ 'ਚ ਕੋਈ ਗੁੰਡਾਗਰਦੀ ਕਰੇਗਾ, ਬਦਅਮਨੀ ਫੈਲਾਏਗਾ, ਤੁਸੀਂ ਨਾਲ ਦੀ ਨਾਲ ਫੜ ਕੇ ਉਹਨੂੰ ਡੱਕੋ ਤੁਸੀਂ। ਹੈਂ, ਇਹ ਕਹਿੰਦੇ ਇਹ ਇਹਨਾਂ ਦੇ ਤੁਹਾਡੇ ਤੁਸੀਂ ਤਾਂ ਅੱਖੀਂ ਦੇਖ ਲਿਆ ਉਰੇ ਕਿ ਇਹਨਾਂ ਦੇ ਬੰਦੇ ਕਿਵੇਂ ਆ ਕੇ ਤੁਸੀਂ ਦੇਖੋ ਤੁਸੀਂ ਗੁੰਡਾਗਰਦੀ ਕਰ ਰਹੇ ਹੈਗੇ ਆ। ਤੋ ਇਹੀ ਚਾਹੁੰਦੇ ਆ ਇਹ ਵੀ ਅਸੀਂ ਪਰਚੇ ਨਹੀਂ ਹੋਣ ਦੇਣਾ ਇਹਨਾਂ ਦੇ ਉੱਤੇ, ਤੇ ਐਦਾਂ ਦੀ ਗੁੰਡਾਗਰਦੀ ਜਿਹੜੀ ਇਹ ਕਰਾਉਣ ਚ ਸ਼ਹਿਰ ਦੇ ਵਿੱਚ ਲੱਗੇ ਆ।
ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਲਗਾਤਾਰ ਚੋਰੀ ਡਕੈਤੀਆਂ ਤੇ ਇਹ ਤੁਸੀਂ ਜੋ ਸਾਰਾ ਐਪੀਸੋਡ ਦੱਸ ਰਹੇ ਹੋ, ਇਹ ਡਾਕ- ਇਹ ਜਿਹੜੇ ਬਲਵਿੰਦਰ ਜੀ ਹੈਗੇ ਐਸਐਚਓ ਸਾਹਿਬ, ਇਹ ਕੀ ਕਹਿਣਾ ਚਾਹੋਗੇ?
ਟੋਟਲ ਨੀਲਾ, ਟੋਟਲ ਨੀਲਾ ਪੂਰੇ। ਮੈਂ ਤਾਂ ਬਲਵਿੰਦਰ ਚਲੋ ਮੇਰੇ ਟਾਈਮ 'ਚ ਵੀ ਉਹ ਰਿਹਾ, ਤਾਂ ਮੈਂ ਤਾਂ ਉਹਨੂੰ ਕੱਲ੍ਹ ਵੀ ਮੈਂ ਉਹਨਾਂ ਨੂੰ ਕਿਹਾ ਸੀ, ਚਾਹੇ ਡੀਐਸਪੀ ਹੈ ਇੱਥੇ, ਇਹਨਾਂ ਨੇ ਆਪਣੇ ਪਹਿਲਾਂ ਇਹ ਅੱਛਾ ਕੰਮ ਕਰਦੇ ਰਹੇ ਆ, ਵੀ ਕਿਉਂ ਹੁਣ ਤੁਸੀਂ ਬੇਬਸ ਹੋ ਗਏ? What is the reason? ਕਿਉਂ ਐਵੇਂ ਮਤਲਬ ਕਿ ਤੁਸੀਂ ਜਿਹੜਾ ਸ਼ਹਿਰ ਨੂੰ ਲਾਵਾਰਸ ਛੱਡਿਆ ਹੋਇਆ, ਬੇਵਸ ਹੋਏ ਪਿਆ ਹਰ ਗੱਲ ਦੇ ਵਿੱਚ? ਜੇ ਤੁਸੀਂ ਐਡੀ ਮਤਲਬ ਕਹਿਣ ਦਾ ਵੀ ਦੇਖੋ ਤੁਸੀਂ ਇਹ ਸਟਾਰ ਜਿਹੜੇ ਲੱਗੇ ਆ, ਇਹ ਉਹਨਾਂ ਲੋਕਾਂ ਦੀ ਬਦੌਲਤ ਆ ਜਿਨ੍ਹਾਂ ਨੇ ਉਰੇ ਸ਼ਹੀਦੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਤਾਂ ਇਹਨਾਂ ਨੂੰ ਮਤਲਬ ਕਹਿਣ ਦਾ ਵੀ ਇੰਨੀ ਜਿਹੜੀਆਂ ਅੱਛੀਆਂ ਅੱਛੀਆਂ ਇਹ ਨੌਕਰੀਆਂ ਇਸ ਸੰਵਿਧਾਨ ਦੇ ਤਹਿਤ ਜਿਹੜੀਆਂ ਮਿਲੀਆਂ। ਜੇ ਉਸ ਸੰਵਿਧਾਨ ਦੀ ਸਹੁੰ ਤੁਸੀਂ ਖਾਧੀ ਆ ਤਾਂ ਉਸ ਨੂੰ ਪੂਰਾ ਕਰੋ, ਤੇ ਜਿਹੜਾ ਬੈਡ ਐਲੀਮੈਂਟ ਆ, ਜਿਹੜਾ ਕ੍ਰਾਈਮ ਕਰਤਾ ਆਦਮੀ ਹੈਗਾ, ਉਹਦੇ ਖਿਲਾਫ ਕਾਰਵਾਈ ਕਰੋ ਤੁਸੀਂ, ਤਾਂ ਕਿ ਲੋਕ ਕੁਛ ਰਾਹਤ ਮਹਿਸੂਸ ਕਰਨ।
ਕੰਬੋਜ
ਦੱਸੋ ਜਿਹੜੀ ਤੁਸੀਂ ਕੱਲ੍ਹ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਸੀਗਾ, ਬੜੀ ਐਪਰੀਸ਼ੀਏਟ ਕੀਤੀ ਆ ਉਹ ਪਬਲਿਕ ਨੇ, ਕਿ ਤੁਸੀਂ ਉੱਪਰ ਤੱਕ ਇਹ ਪਹੁੰਚਾਈ ਨਹੀਂ ਹੈਗੀ, ਕੱਲੇ ਕੱਲੇ ਆਫੀਸਰ ਨੇ ਵੀ ਦੇਖੀ ਹੈਗੀ ਆ। ਪਰ ਮੈਨੂੰ ਤਾਂ ਇਹ ਦੱਸੋ ਵੀ ਇਹਦਾ ਨਤੀਜਾ ਕੀ ਆ? ਨਤੀਜਾ ਤਾਂ ਨੀਲਾ।
ਇਸ ਕਰਕੇ ਇਹਨਾਂ ਦੀ ਕਾਰਜਕਾਰੀ ਆਪਾਂ ਨਹੀਂ ਕਹਿ ਸਕਦੇ, ਕੋਈ ਕਾਰਜਕਾਰੀ ਨਹੀਂ ਹੈ ਇਹਨਾਂ ਦੀ।
ਸੋ ਇਹ ਸੀਗੇ ਸਾਬਕਾ ਪ੍ਰਧਾਨ ਅ, ਸਾਬਕਾ ਐਮਐਲਏ ਸਰਦਾਰ ਹਰਦਿਆਲ ਸਿੰਘ ਕੰਬੋਜ, ਜਿਹੜੇ ਕਿ News89 Punjab ਦੇ ਨਾਲ ਖਾਸ ਗੱਲਬਾਤ ਕਰ ਰਹੇ ਸੀ ਤੇ ਕਾਫੀ ਗੱਲਾਂ ਉਹਨਾਂ ਨੇ ਕਿਹਾ ਕਿ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਜਿਹੜਾ ਹੈ ਵੱਡਾ ਸਵਾਲ ਜਿਹੜਾ ਹੈ ਇਹਨਾਂ ਵੱਲੋਂ ਚੱਕਿਆ ਜਾ ਰਿਹਾ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਦੇਖਣਾ ਇਹ ਹੋਏਗਾ ਕਿ ਅ, ਇਹ ਜਿਹੜੀ ਕਾਰਵਾਈਆਂ ਹੋ ਰਹੀਆਂ, ਜਿਹੜੀ ਚੋਰੀ, ਡਕੈਤੀ, ਛੀਨਾ ਛਪਟੀ, ਲੁੱਟ ਹੋ ਰਹੀ ਹੈ, ਇਸ ਤੋਂ ਲੋਕਾਂ ਨੂੰ ਕਦ ਨਿਜਾਤ ਮਿਲੇਗੀ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.